ਜਲੰਧਰ ਵਿੱਚ ਗਨ ਪੁਆਇੰਟ ਤੇ ਵੱਡੀ ਲੁੱਟ ਦੀ ਘਟਨਾ ਹੋਈ ਹੈ। ਗੁਰੂ ਅਮਰਦਾਸ ਨਗਰ ਐਕਸਟੈਂਸ਼ਨ ਵਿੱਚ ਦੇਰ ਸ਼ਾਮ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਜਵੈਲਰ ਦੀ ਸ਼ਾਪ ਵਿੱਚ ਵੜ ਕੇ ਮਾਲਕ ਨੂੰ ਗਨ ਪੁਆਇੰਟ ਤੇ ਲੈ ਕੇ ਲੱਖਾਂ ਦੀ ਲੁੱਟ ਕਰਕੇ ਫਰਾਰ ਹੋ ਗਏ। ਵਾਰਦਾਤ ਜੇਐਮਡੀ ਜਵੈਲਰਸ ਤੇ ਪ੍ਰਾਪਰਟੀ ਡੀਲਰ ਦੇ ਇੱਥੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਦੀ ਗਿਣਤੀ 5 ਸੀ ਤੇ ਉਹਨਾਂ ਨੇ ਨਕਾਬ ਪਾ ਰੱਖਿਆ ਸੀ। ਲੁਟੇਰੇ ਆਪਣੇ ਨਾਲ ਸੋਨੇ ਦੇ ਗਹਿਣੇ ਤੇ ਕੈਸ਼ ਲੈ ਗਏ ਨੇ। ਇਸ ਪੂਰੀ ਘਟਨਾ ਦੌਰਾਨ ਦੁਕਾਨ ਮਾਲਕ ਨੂੰ ਕੁੱਟਿਆ ਗਿਆ ਹੈ। Report GKR TV. Jalandhar ਵਿੱਚ ਗਨ ਪੁਆਇੰਟ ਤੇ ਵੱਡੀ ਲੁੱਟ ਦੀ ਘਟਨਾ ਹੋਈ ਹੈ। ਗੁਰੂ ਅਮਰਦਾਸ ਨਗਰ ਐਕਸਟੈਂਸ਼ਨ ਵਿੱਚ ਦੇਰ ਸ਼ਾਮ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਜਵੈਲਰ ਦੀ ਸ਼ਾਪ ਵਿੱਚ ਵੜ ਕੇ ਮਾਲਕ ਨੂੰ ਗਨ ਪੁਆਇੰਟ ਤੇ ਲੈ ਕੇ ਲੱਖਾਂ ਦੀ ਲੁੱਟ ਕਰਕੇ ਫਰਾਰ ਹੋ ਗਏ। ਵਾਰਦਾਤ ਜੇਐਮਡੀ ਜਵੈਲਰਸ ਤੇ ਪ੍ਰਾਪਰਟੀ ਡੀਲਰ ਦੇ ਇੱਥੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਦੀ ਗਿਣਤੀ 5 ਸੀ ਤੇ ਉਹਨਾਂ ਨੇ ਨਕਾਬ ਪਾ ਰੱਖਿਆ ਸੀ। ਲੁਟੇਰੇ ਆਪਣੇ ਨਾਲ ਸੋਨੇ ਦੇ ਗਹਿਣੇ ਤੇ ਕੈਸ਼ ਲੈ ਗਏ ਨੇ। ਇਸ ਪੂਰੀ ਘਟਨਾ ਦੌਰਾਨ ਦੁਕਾਨ ਮਾਲਕ ਨੂੰ ਕੁੱਟਿਆ ਗਿਆ ਹੈ। Report GKR TV. Jalandhar ਵਿੱਚ ਗਨ ਪੁਆਇੰਟ ਤੇ ਵੱਡੀ ਲੁੱਟ ਦੀ ਘਟਨਾ ਹੋਈ ਹੈ। ਗੁਰੂ ਅਮਰਦਾਸ ਨਗਰ ਐਕਸਟੈਂਸ਼ਨ ਵਿੱਚ ਦੇਰ ਸ਼ਾਮ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਜਵੈਲਰ ਦੀ ਸ਼ਾਪ ਵਿੱਚ ਵੜ ਕੇ ਮਾਲਕ ਨੂੰ ਗਨ ਪੁਆਇੰਟ ਤੇ ਲੈ ਕੇ ਲੱਖਾਂ ਦੀ ਲੁੱਟ ਕਰਕੇ ਫਰਾਰ ਹੋ ਗਏ। ਵਾਰਦਾਤ ਜੇਐਮਡੀ ਜਵੈਲਰਸ ਤੇ ਪ੍ਰਾਪਰਟੀ ਡੀਲਰ ਦੇ ਇੱਥੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਦੀ ਗਿਣਤੀ 5 ਸੀ ਤੇ ਉਹਨਾਂ ਨੇ ਨਕਾਬ ਪਾ ਰੱਖਿਆ ਸੀ। ਲੁਟੇਰੇ ਆਪਣੇ ਨਾਲ ਸੋਨੇ ਦੇ ਗਹਿਣੇ ਤੇ ਕੈਸ਼ ਲੈ ਗਏ ਨੇ। ਇਸ ਪੂਰੀ ਘਟਨਾ ਦੌਰਾਨ ਦੁਕਾਨ ਮਾਲਕ ਨੂੰ ਕੁੱਟਿਆ ਗਿਆ ਹੈ। Report GKR TV. Jalandhar ਵਿੱਚ ਗਨ ਪੁਆਇੰਟ ਤੇ ਵੱਡੀ ਲੁੱਟ ਦੀ ਘਟਨਾ ਹੋਈ ਹੈ। ਗੁਰੂ ਅਮਰਦਾਸ ਨਗਰ ਐਕਸਟੈਂਸ਼ਨ ਵਿੱਚ ਦੇਰ ਸ਼ਾਮ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਜਵੈਲਰ ਦੀ ਸ਼ਾਪ ਵਿੱਚ ਵੜ ਕੇ ਮਾਲਕ ਨੂੰ ਗਨ ਪੁਆਇੰਟ ਤੇ ਲੈ ਕੇ ਲੱਖਾਂ ਦੀ ਲੁੱਟ ਕਰਕੇ ਫਰਾਰ ਹੋ ਗਏ। ਵਾਰਦਾਤ ਜੇਐਮਡੀ ਜਵੈਲਰਸ ਤੇ ਪ੍ਰਾਪਰਟੀ ਡੀਲਰ ਦੇ ਇੱਥੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਦੀ ਗਿਣਤੀ 5 ਸੀ ਤੇ ਉਹਨਾਂ ਨੇ ਨਕਾਬ ਪਾ ਰੱਖਿਆ ਸੀ। ਲੁਟੇਰੇ ਆਪਣੇ ਨਾਲ ਸੋਨੇ ਦੇ ਗਹਿਣੇ ਤੇ ਕੈਸ਼ ਲੈ ਗਏ ਨੇ। ਇਸ ਪੂਰੀ ਘਟਨਾ ਦੌਰਾਨ ਦੁਕਾਨ ਮਾਲਕ ਨੂੰ ਕੁੱਟਿਆ ਗਿਆ ਹੈ। Report GKR TV.
ਜਲੰਧਰ ਵਿੱਚ ਗਨ ਪੁਆਇੰਟ ਤੇ ਵੱਡੀ ਲੁੱਟ ਦੀ ਘਟਨਾ ਹੋਈ ਹੈ। ਗੁਰੂ ਅਮਰਦਾਸ ਨਗਰ ਐਕਸਟੈਂਸ਼ਨ ਵਿੱਚ ਦੇਰ ਸ਼ਾਮ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਜਵੈਲਰ ਦੀ ਸ਼ਾਪ ਵਿੱਚ ਵੜ ਕੇ ਮਾਲਕ ਨੂੰ ਗਨ ਪੁਆਇੰਟ ਤੇ ਲੈ ਕੇ ਲੱਖਾਂ ਦੀ ਲੁੱਟ ਕਰਕੇ ਫਰਾਰ ਹੋ ਗਏ। ਵਾਰਦਾਤ ਜੇਐਮਡੀ ਜਵੈਲਰਸ ਤੇ ਪ੍ਰਾਪਰਟੀ ਡੀਲਰ ਦੇ ਇੱਥੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਦੀ ਗਿਣਤੀ 5 ਸੀ ਤੇ ਉਹਨਾਂ ਨੇ ਨਕਾਬ ਪਾ ਰੱਖਿਆ ਸੀ। ਲੁਟੇਰੇ ਆਪਣੇ ਨਾਲ ਸੋਨੇ ਦੇ ਗਹਿਣੇ ਤੇ ਕੈਸ਼ ਲੈ ਗਏ ਨੇ। ਇਸ ਪੂਰੀ ਘਟਨਾ ਦੌਰਾਨ ਦੁਕਾਨ ਮਾਲਕ ਨੂੰ ਕੁੱਟਿਆ ਗਿਆ ਹੈ। Report GKR TV.